No, no, sir. No, you mind your language. How you saying in my village ਕਿ I am not authorized? I am authorized. I am authorized. I am authorized. Arrest him. Arrest me. Arrest me. Arrest ਕਿਉਂ ਕਰੋਗੇ? Arrest ਕਿਉਂ ਕਰੋਗੇ?
ਪੰਜਾਬ ਦੇ ਮੁੱਖ ਮੰਤਰੀ ਵੱਲੋਂ ਲਗਾਤਾਰ bjp ਤੇ ਇਲਜ਼ਾਮ ਲਗਾਏ ਜਾ ਰਹੇ ਹਨ ਕਿ ਪੰਜਾਬ ਦੇ ਭੋਲੀ ਭਾਲੀ ਜਨਤਾ ਨੂੰ ਗੁੰਮਰਾਹ ਕਰਕੇ bjp ਵੱਲੋਂ ਕੈਂਪ ਲਗਾਏ ਜਾ ਰਹੇ ਹਨ ਤੇ ਉਹਨਾਂ ਦਾ ਜਿਹੜਾ ਡਾਟਾ ਇਕੱਠਾ ਕੀਤਾ ਜਾ ਰਿਹਾ, ਮੰਤਵ ਇਹ ਹੈ ਕਿ ਉਹਨਾਂ ਦੇ ਰਾਸ਼ਨ ਕਾਰਡ ਜਿਹੜੇ ਕੱਟੇ ਜਾ ਰਹੇ ਨੇ। ਅਸੀਂ ਵੀ ਦੇਖਿਆ ਬੀਤੇ ਦਿਨੀ ਤੁਹਾਡੇ ਵੱਲੋਂ ਪ੍ਰੋਟੈਸਟ ਕੀਤਾ ਗਿਆ, ਤੁਹਾਨੂੰ ਗ੍ਰਿਫਤਾਰ ਤੱਕ ਕਰ ਲਿੱਤਾ ਗਿਆ। ਭਗਵੰਤ ਮਾਨ ਦੇ ਇਸ ਇਲਜ਼ਾਮ ਨੂੰ ਬਤੌਰ bjp ਪ੍ਰਧਾਨ ਕਿੱਦਾਂ ਦੇਖਦੇ ਹੋ?
ਮੁਲਕੀ ਜੀ, ਮੈਂ ਇਹਨੂੰ ਬਦਕਿਸਮਤੀ ਕਹਿ ਸਕਦਾ ਕਿ ਪੰਜਾਬ ਦੀ ਹਿਸਟਰੀ ਵਿੱਚ ਸਭ ਤੋਂ Non Series ਜੇ ਚੀਫ ਮਿਨਿਸਟਰ ਕੋਈ ਆਇਆ ਤੇ ਉਹ ਸਰਦਾਰ ਭਗਵੰਤ ਸਿੰਘ ਮਾਨ ਦੇ ਰੂਪ ਦੇ ਵਿੱਚ ਆਇਆ। ਅਮ ਕਿੱਦਾਂ ਉਹਨਾਂ ਦਾ ਤੁਹਾਨੂੰ ਪਤਾ ਸਟੇਜ ਰਿਹਾ, ਕਿੱਦਾਂ ਤੁਹਾਨੂੰ ਪਤਾ ਸਟੇਜ 'ਤੇ ਵੀ ਉਹਨਾਂ ਦੀ ਕਾਮੇਡੀ ਰਹੀ ਹੈ। ਅੱਜ ਵੀ ਮੈਂ ਮਹਿਸੂਸ ਕਰਦਾ, ਤੁਸੀਂ ਕਦੀ ਵੀ ਇੱਕ ਗੱਲ ਨੋਟ ਕਰੋ, ਜਦੋਂ ਉਹ ਸਟੇਜ ਤੋਂ ਬੋਲਦੇ ਹੋਣਗੇ, ਪੋਡੀਅਮ ਤੋਂ ਬੋਲਦੇ ਹੋਣਗੇ, ਉਹ ਹਮੇਸ਼ਾ ਕੋਸ਼ਿਸ਼ ਕਰਨਗੇ ਕਿ ਮੈਂ ਐਸੇ ਬਿਆਨ ਦੇਵਾਂ ਜਿਹਦੇ ਨਾਲ ਮੇਰੇ ਸਾਹਮਣੇ ਬੈਠੇ ਜਿਹੜੇ ਹੈ ਆਡੀਅੰਸ ਹੈ ਉਹ ਹੱਸੇ। ਉਹ ਮਾਈਕ ਨੂੰ ਦੇਖ ਕੇ ਨਾ ਭੁੱਲ ਜਾਂਦੇ ਆ, ਕੈਮਰੇ ਨੂੰ ਦੇਖ ਕੇ ਭੁੱਲ ਜਾਂਦੇ ਕਿ ਉਹ ਹੁਣ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਹੈ ਇੱਕ ਆਰਟਿਸਟ ਨਾਲੋਂ ਵੱਧ ਕੇ ਉਹਨਾਂ ਦੇ ਉੱਤੇ ਪੰਜਾਬ ਦੀ ਇੱਕ ਰਿਸਪੌਂਸਿਬਿਲਿਟੀ ਹੈ। ਇਹ ਕਹਿੰਦੇ ਡਾਟਾ ਚੋਰੀ ਕਰਨਾ ਕਾਹਦੇ ਲਈ? For what? Aadhaar card ਕੌਣ ਬਣਾਉਂਦਾ? ਉਹ ਤਾਂ ਆਲਰੇਡੀ ਹੈਗਾ ਡਾਟਾ ਦੇ ਵਿੱਚ। ਪੈਨ ਕਾਰਡ ਆਲਰੇਡੀ ਹੈਗੇ ਨੇ, ਠੀਕ ਹੈ ਜੀ। ਤੇ ਮੈਨੂੰ ਇੱਕ ਗੱਲ ਦੱਸੋ ਵੀ ਕਿਹੜਾ ਡਾਟਾ ਚੋਰੀ ਕਰਨਾ? ਠੀਕ ਹੈ ਜੀ, ਅੱਜ ਦੇ ਟਾਈਮ ਦੇ ਵਿੱਚ ਐਵਰੀਥਿੰਗ is linked, ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈਗਾ। ਡਾਟਾ ਦਾ ਰੌਲਾ ਇਸ ਕਰਕੇ ਪਾਉਂਦੇ ਆ ਕਿਉਂਕਿ ਇਹਨਾਂ ਨੇ ਦੋ ਹਜ਼ਾਰ ਇੱਕੀ ਦੇ ਵਿੱਚ ਲੋਕਾਂ ਦੇ ਘਰਾਂ ਦੇ ਵਿੱਚ ਵੜ ਕੇ ਇਦਾਂ ਹੀ ਡਾਟਾ ਚੋਰੀ ਕੀਤਾ ਸੀ। ਹਰ ਮਾਂ ਨੂੰ ਇਹ ਗੱਲ ਕਹੀ ਸੀ ਵੀ ਤੈਨੂੰ ਹਜ਼ਾਰ ਰੁਪਇਆ ਦੇਵਾਂਗੇ, ਔਰ ਫਿਰ ਹਰ ਘਰ ਦੇ ਵਿੱਚ ਜਾ ਕੇ ਕਿਹਾ ਵੀ ਅਸੀਂ ਨੌਕਰੀ ਦੇਵਾਂਗੇ। ਨਾ ਤਾਂ ਨੌਕਰੀ ਦਾ ਕੋਈ ਏਜੰਡਾ ਸੀਗਾ ਸਰਕਾਰ ਦਾ ਤੇ ਨਾ ਹੀ ਹਜ਼ਾਰ ਰੁਪਇਆ ਦੇਣ ਦਾ ਕੋਈ ਬਜਟ ਸੀਗਾ। ਉਹ ਸਿਰਫ ਡਾਟਾ ਚੋਰੀ ਉਸ ਵੇਲੇ ਇਹਨਾਂ ਨੇ ਇਸ ਕਰਕੇ ਕੀਤੀ ਕਿ ਇਹ ਇੱਕ ਸੋਸ਼ਲ ਮੀਡੀਆ ਦੇ ਉੱਤੇ ਆਪੋਜੀਸ਼ਨ ਨੂੰ ਭੰਡਣ ਦਾ ਪ੍ਰਚਾਰ ਚਲਾਉਣਾ ਚਾਹੁੰਦੇ ਸੀ। ਇਹ ਪੰਜਾਬ ਨੂੰ ਕਮਜ਼ੋਰ ਕਰਨ ਦੀ ਔਰ ਪੰਜਾਬੀਆਂ ਨੂੰ ਦੋ ਫਾੜ ਕਰਨ ਦੀ ਨੀਤੀ ਜਿਹੜੀ ਚੱਲ ਰਹੀ ਹੈਗੀ ਹੈ। ਮੈਂ ਇਹਦੇ ਲਈ ਇੱਕੋ ਗੱਲ ਕਹੂੰਗਾ ਆਮ ਆਦਮੀ ਪਾਰਟੀ ਨੂੰ ਔਰ ਭਗਵੰਤ ਮਾਨ ਨੂੰ ਕਿ ਜਿਹੜਾ ਤੁਹਾਡਾ ਨੇਤਾ, ਤੁਹਾਡਾ ਸੁਪਰੀਮੋ ਜਿਹੜਾ ਕਹਿ ਗਿਆ ਸਾਮ ਦਾਮ ਦੰਡ ਭੇਦ, ਝੂਠ ਸੱਚ ਜੋ ਮਰਜ਼ੀ ਚੱਲਦਾ ਚਲਾਓ, ਤੇ ਉਹ ਜਿਹੜਾ ਹੈਗਾ ਕਿਸੇ ਤਰੀਕੇ ਅਸੀਂ ਪੰਜਾਬ ਜਿੱਤਣਾ, ਉਹਨੂੰ ਇੰਨੀ ਦਿਲ ਤੇ ਨਾ ਲਾਓ ਤੇ ਇੰਨਾ ਦਿਮਾਗ ਤੇ ਨਾ ਲਾਓ ਕਿ ਉਹ ਤਾਂ ਹਲੇ ਕਹਿ ਕੇ ਗਿਆ ਤੇ ਤੁਸੀਂ ਇੰਪਲੀਮੈਂਟ ਵੀ ਕਰਨਾ ਸ਼ੁਰੂ ਕਰਤਾ।